ਆਪਾਂ ਹੁਣ ਚੁਟਕਲੇ ਬਹੁਤ ਸੁਣ ਲਏ। ਆ ਚੁਟਕਲੇ ਸੁਣਾਉਣ ਵਾਲੇ ਹੀ ਮਰਵਾਉਂਦੇ ਐ। ਤੁਸੀਂ ਦੇਖ ਲਓ, ਯੂਕਰੇਨ ਬਾਰੇ ਪਤਾ ਸਾਰੇ, ਯੂਕਰੇਨ 'ਚ ਕੀ ਹੋ ਰਿਹਾ? ਉਹਦਾ ਪ੍ਰਧਾਨ ਮੰਤਰੀ ਵੀ ਚੁਟਕਲੇ ਸੁਣਾਉਂਦਾ ਹੁੰਦਾ ਸੀ। ਲੋਕਾਂ ਇੰਨੇ ਹਸਾ ਹਸਾ ਕੇ ਉਹਨੂੰ ਪ੍ਰਧਾਨ ਮੰਤਰੀ ਬਣਾਤਾ ਤੇ ਸਾਰਿਆਂ ਨੂੰ ਮਰਵਾਤਾ। ਇੱਥੇ ਹੀ ਭਗਵੰਤ ਮਾਨ ਦੇਖ ਲਓ, ਉਹਦੀਆਂ ਕਰਤੂਤਾਂ ਦੇਖੀਆਂ ਤੁਸੀਂ? ਇਹਦੀ ਵੀਡੀਓ ਦੇਖੀ ਹੈ ਜਿਹੜੀ ਸੱਚੀ ਹੈ, ਜਿੱਥੇ ਉਹ ਗੁਰੂ ਸਾਹਿਬ ਦੀ ਫੋਟੋ ਉੱਤੇ ਸ਼ਰਾਬ ਸਿੱਟ ਰਿਹਾ ਹੈ। ਦੇਖੋ, ਮੈਂ ਕਿਤੇ ਕਿਤੇ ਹੈਰਾਨ ਹੋ ਜਾਂਦਾ, ਐਡੀ ਵੱਡੀ ਬੇਅਦਬੀ ਕੀਤੀ, ਕੋਈ ਬੋਲ ਨਹੀਂ ਰਿਹਾ। ਜਿਹੜੇ ਦਾਦੂਵਾਲ ਹੈ, ਮੰਡ ਸਾਹਿਬ ਹੈ, ਜਿਹੜੇ ਆਪਣੇ ਆਪ ਨੂੰ ਪੰਥਕ ਦਲ ਕਹਿੰਦੇ ਹੁੰਦੇ ਆ, ਉਹ ਕਿਉਂ ਚੁੱਪ ਹੈ? ਕਿਉਂਕਿ ਉਹ ਤਾਂ ਉਹਨਾਂ ਨਾਲ ਹੈ। ਜੇ ਲੜਾਈ ਲੜ ਰਿਹਾ ਤਾਂ ਇਕੱਲਾ ਅਕਾਲੀ ਦਲ ਹੈ। ਆ ਜਿਹੜੇ ਕਈ ਮਹਾਪੁਰਖ ਹਨ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਐਡੀ ਵੱਡੀ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਨੇ, ਐਜੀ ਕਰਤੂਤਾਂ ਕੀਤੀ, ਆਪਾਂ ਚੁੱਪ ਕਿਉਂ ਹੈ? ਕਿ ਇੰਨੇ ਕਮਜ਼ੋਰ ਹੋ ਗਏ ਕਿ ਆਪਣੇ ਸਰਕਾਰ ਤੋਂ ਡਰਦੇ ਆ? ਮੇਰੇ ਤੇ ਪਰਚਾ ਕਰਾ ਦਿਓ, ਮੈਂ ਉਹਨਾਂ ਕਿਹਾ ਮੇਰੇ ਤੇ ਕਰ। ਨਾ ਵੱਡੇ ਬਾਦਲ ਸਾਹਿਬ ਡਰੇ ਕਿਸੇ ਪਰਚੇ ਤੋਂ, ਨਾ ਜੇਲ੍ਹਾਂ ਤੋਂ ਡਰੇ। ਅਕਾਲੀ ਦਲ ਉਹ ਪਾਰਟੀ ਹੈ ਨਾ ਜਿਹੜੀ ਜ਼ੁਲਮ ਦੇ ਖਿਲਾਫ ਲੜਨ ਵਾਲੀ ਪਾਰਟੀ ਹੈ। ਆ ਗੁਰਤੀ ਗੁਰੂ ਸਾਹਿਬ ਨੇ ਆਪਾਂ ਨੂੰ ਦਿੱਤੀ ਹੈ, ਆਸ਼ੀਰਵਾਦ ਬਖਸ਼ਿਸ਼ ਗੁਰੂ ਸਾਹਿਬ ਦੀ ਹੈ, ਜਿਨ੍ਹਾਂ ਨੇ ਅਕਾਲੀ ਦਲ ਤੇ ਸਿੱਖ ਕੌਮ ਨੂੰ ਬਣਾਇਆ ਜਿਹੜਾ ਜ਼ੁਲਮ ਦੇ ਖਿਲਾਫ ਲੜਦਾ ਹੈ। ਜੋ ਜ਼ੁਲਮ ਕਰਨ ਲੱਗੇ ਹੈ, ਦੇਖੋ ਕਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਕਿਵੇਂ ਮੁੱਖ ਮੰਤਰੀ ਬੋਲਦਾ ਹੈ, ਜਿਵੇਂ ਤੁਹਾਡੀ ਐਸਜੀਪੀਸੀ ਦੇ ਖਿਲਾਫ ਬੋਲਦਾ, ਆਪਣੀ ਪਾਰਲੀਮੈਂਟ ਦੇ ਖਿਲਾਫ ਬੋਲਦਾ। ਆਪਾਂ ਚੁੱਪ ਕਰਕੇ ਬੈਠੇ ਹਾਂ। ਜੇ ਐਜੇ ਡਰਾਂਗੇ ਤਾਂ ਕੀ ਹੋ ਰਹਿ ਸਕਦੇ? ਅਕਾਲੀ ਦਲ ਲੜਾਈ ਲੜੂਗਾ ਤੇ ਲੜਦਾ ਰਹੂਗਾ। ਅਕਾਲੀ ਦਲ ਹੈ ਤੁਹਾਡੀ ਕੌਮ ਦੀ, ਪੰਜਾਬ ਦੀ, ਖਾਲਸਾ ਪੰਥ ਦੀ ਜਥੇਬੰਦੀ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਜੇ ਬਚਾਉਣਾ ਕੌਮ ਨੂੰ, ਜੇ ਬਚਾਉਣਾ ਪੰਜਾਬ ਨੂੰ, ਜੇ ਆਪਣੀ ਜਵਾਨੀ ਨੂੰ ਬਚਾਉਣਾ, ਜੇ ਵਾਪਸ ਤਰੱਕੀ ਲੈ ਕੇ ਆਉਣੀ ਹੈ, ਆਪਣੇ ਕੋਲ ਹੁਣ ਕੋਈ ਚਾਰਾ ਨਹੀਂ ਹੈ ਅਕਾਲੀ ਦਲ ਤੋਂ ਬਗੈਰ।
ਸੁਖਬੀਰ ਤੇਰੀ ਸੋਚ ਤੇ, ਸੁਖਬੀਰ ਤੇਰੀ ਸੋਚ ਤੇ।
ਤੁਸੀਂ ਸਾਰੇ ਜਾਣਦੇ ਹੋ, ਅੱਜ ਤੱਕ ਜੋ ਵੀ ਮੈਂ ਕਿਹਾ ਮੈਂ ਪੂਰਾ ਕੀਤਾ ਕਿ ਨਹੀਂ? ਆ ਤੁਸੀਂ ਮੇਰੇ ਪਾਰਲੀਮੈਂਟ ਵਾਲੇ ਵੀ ਸਾਰਿਆਂ ਨੂੰ ਪੁੱਛ ਲਓ, ਜੋ ਜੋ ਕਿਹਾ ਮੈਂ ਪੂਰਾ ਕੀਤਾ, ਕਿਉਂਕਿ ਮੈਂ ਜ਼ਿੰਦਗੀ 'ਚ ਕਿਤੇ ਕੋਈ ਬੰਦਾ ਆਪਣੇ ਪਰਿਵਾਰ ਨੂੰ ਧੋਖਾ ਨਹੀਂ ਦਿੰਦਾ। ਸਾਡਾ ਤਾਂ ਪਰਿਵਾਰ ਆ ਤੁਸੀਂ, ਅਸੀਂ ਰਹਿਣਾ ਇੱਥੇ ਹੈ। ਇਸ ਕਰਕੇ ਮੈਂ ਤੁਹਾਨੂੰ ਅੱਜ ਕਹਿਣਾ ਚਾਹਣਾ, ਤੁਸੀਂ ਮਿਹਰ ਕਰਕੇ ਸਰਕਾਰ ਲਿਆ ਦਿਓ, ਉਹ ਵਾਪਸ ਉਹ ਦਿਨ ਲੈ ਕੇ ਆਵਾਂਗੇ ਜਿਹੜੇ ਬਾਦਲ ਸਾਹਿਬ ਦੇ ਸਮੇਂ ਦੇ ਵਿੱਚ ਤਰੱਕੀ ਹੁੰਦੀ ਸੀ ਪੰਜਾਬ ਵਿੱਚ। ਮੈਂ ਗਰੰਟੀ ਕਰਦਾ, ਜਿਸ ਦਿਨ ਸਰਕਾਰ ਬਣੀ ਪਹਿਲਾ ਕੰਮ ਕਰੂੰਗਾ, ਪੰਜ ਸੱਤ ਜਿਹੜੇ ਮਹੀਨੇ ਪਹਿਲੇ ਕੰਮ ਹੈ, ਪੰਜਾਬ ਵਿੱਚ ਜਿਹੜੇ ਜ਼ਿਮੀਂਦਾਰ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਪਹਿਲੇ 10 ਦਿਨਾਂ ਚ ਉਹਨੂੰ ਦਿੱਤਾ ਜਾਊਗਾ। ਆ ਜਿਹੜੇ ਅੱਜ ਕੱਲ 15-20 ਲੱਖ ਦੇ ਮਗਰ ਫਿਰਦੇ ਹੋ ਤੁਸੀਂ ਟਿਊਬਵੈੱਲ ਕਨੈਕਸ਼ਨ ਲੈਣ ਵਾਸਤੇ, ਔਖੇ ਸੌਖੇ ਸਾਲ ਟਪਾ ਲਓ। ਦੂਜੀ ਗੱਲ ਮੈਂ ਜੇ ਕਰੂੰਗਾ, ਇੱਕ ਆ ਜਿਹੜਾ ਰਾਜਸਥਾਨ ਕਨਾਲ ਹੈ, ਇਹਦਾ ਪਾਣੀ ਪੰਜਾਬ ਦਾ ਪਾਣੀ ਹੈ। ਦੁਨੀਆ ਦਾ ਕਾਨੂੰਨ ਹੈ, ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਹੈ, ਉਸੇ ਸੂਬੇ ਵਿੱਚ ਦਾ ਹੱਕ ਹੈ ਉਹ ਪਾਣੀ ਦਾ, ਪਰ ਆਪਣਾ ਸਾਰਾ ਪਾਣੀ ਰਾਜਸਥਾਨ ਨੂੰ ਭੇਜਤਾ ਔਰ ਰਾਜਸਥਾਨ ਕਨਾਲ ਬੰਦ ਕਰਕੇ ਆ ਪਾਣੀ ਤੁਹਾਡੇ ਪੰਜਾਬ 'ਚ ਰੱਖਾਂਗੇ।
ਸਤਿ ਸ੍ਰੀ ਅਕਾਲ।
ਜਿੰਨੇ ਟੇਲਾਂ ਦੇ ਇਲਾਕੇ ਹੈ, ਘੱਟ ਤੋਂ ਘੱਟ 2-3 ਹਜ਼ਾਰ ਕਰੋੜ ਰੁਪਏ ਦਾ ਬਜਟ ਰੱਖ ਕੇ ਸਾਰੇ ਪਾਈਪਾਂ ਰਾਹੀਂ ਤੁਹਾਨੂੰ ਅਖੀਰ ਤੱਕ ਪਾਣੀ ਪਹੁੰਚਾਊਂਗਾ। ਵੱਡੇ ਪੱਧਰ ਤੇ ਆ ਪ੍ਰੋਗਰਾਮ ਚਲਾਇਆ ਜਾਊਗਾ। ਜਿਹੜੇ ਆਪਣੇ ਨੌਜਵਾਨ, ਜਿਵੇਂ ਵੱਡੇ ਬਾਦਲ ਸਾਹਿਬ ਨੇ ਟਰੈਕਟਰ ਨੂੰ ਗੱਡਾ ਬਣਾ ਕੇ ਟੈਕਸ ਮਾਫ ਕਰਤਾ, ਗਰੀਬ ਦਾ ਗੱਡਾ ਹੈਗਾ ਮੋਟਰਸਾਈਕਲ, ਸਕੂਟਰ, ਉਹਦੇ ਤੇ ਕੋਈ ਟੈਕਸ ਨਹੀਂ ਲੱਗੂਗਾ। ਜਿੰਨੇ ਸੇਵਾ ਕੇਂਦਰ ਬੰਦ ਕੀਤੇ ਸੀ, ਉਹਨਾਂ ਨੂੰ ਖੋਲ੍ਹਿਆ ਜਾਊਗਾ ਤੇ ਹਰ ਪਿੰਡ ਵਿੱਚ ਬਣਾਇਆ ਜਾਊਗਾ, ਜਿੱਥੇ ਸਾਰੇ ਕੰਮ ਤੁਹਾਨੂੰ ਉੱਥੇ ਪਿੰਡ 'ਚ ਹੋ ਜਾਣਗੇ, ਕੋਈ ਤੁਹਾਨੂੰ ਬਾਹਰ ਦਫ਼ਤਰ 'ਚ ਕਿਸੇ ਜਾਣਾ ਨਹੀਂ ਪੈਣਾ। ਇਹਨਾਂ ਨੇ, ਝਾੜੂ ਵਾਲਿਆਂ ਨੇ ਆਪਣੇ ਵਰਕਰਾਂ ਤੇ ਬਹੁਤ ਝੂਠੇ ਕੇਸ ਕੀਤੇ ਆ। ਮੈਂ ਵਾਅਦਾ ਕਰਦਾ, ਪਹਿਲੇ ਹੀ ਦਿਨ ਇੱਕ ਕਮਿਸ਼ਨ ਬਣਾ ਕੇ ਜਿਹੜਾ 2 ਮਹੀਨੇ ਦੇ ਅੰਦਰ ਅੰਦਰ ਪੂਰੇ ਪੰਜਾਬ ਵਿੱਚ ਜਿਹੜੇ ਵੀ ਝੂਠਾ ਕੇਸ ਕੀਤੇ ਆ, ਸਾਰੇ ਕੇਸ ਰੱਦ ਕੀਤੇ ਜਾਣਗੇ ਤੇ ਜਿਨ੍ਹਾਂ ਨੇ ਕਰਾਏ ਆ, ਪਰ ਜਿਹੜੇ ਝਾੜੂ ਵਾਲੇ ਵਰਕਰ ਨੇ, ਲੀਡਰ ਨੇ ਜਾਂ ਅਫਸਰ ਨੇ, ਉਹਨਾਂ ਤੇ ਝੂਠੇ ਕੇਸ ਬਣਾਉਣ ਦਾ ਦਰਜ ਪਰਚਾ ਕਰਕੇ ਉਹਨਾਂ ਅੰਦਰ ਕੀਤਾ ਜਾਊਗਾ।
ਬੋਲੇ ਸੋ ਨਿਹਾਲ।
ਜਿੰਨੀਆਂ ਸਰਕਾਰੀ ਨੌਕਰੀਆਂ, ਸਾਡੇ ਸਮੇਂ 'ਚ ਅਸੀਂ ਕਾਨੂੰਨ ਬਣਾਤਾ ਸੀ ਕਿ ਪੰਜਾਬ ਦੇ ਲੋਕੀ ਰਹਿਣ ਵਾਲੇ ਡੋਮਿਸਾਈਲ ਨੂੰ ਸਰਕਾਰੀ ਨੌਕਰੀ ਪੰਜਾਬ 'ਚ ਮਿਲ ਸਕਦੀ ਹੈ, ਪਰ ਝਾੜੂ ਵਾਲੇ ਨੇ ਆ ਕੇ ਕਾਨੂੰਨ ਬਦਲ ਕੇ ਹੁਣ ਸਾਰਿਆਂ ਨੂੰ ਕਰਤਾ ਹੈ। ਹੁਣ ਜਿਹੜੇ 20-25 ਹਜ਼ਾਰ ਦੀ ਸਰਕਾਰੀ ਨੌਕਰੀਆਂ ਹੁਣ ਆਈਆਂ, ਅੱਧੀਆਂ ਕੋਈ ਰਾਜਸਥਾਨ ਤੋਂ ਹੈ, ਕੋਈ ਹਿਮਾਚਲ ਤੋਂ ਹੈ, ਕੋਈ ਹਰਿਆਣੇ ਤੋਂ ਹੈ। ਉੱਥੇ ਜਾ ਕੇ ਝਾੜੂ ਵਾਲੇ ਬੋਲਦੇ ਆ ਕਿ ਨੌਕਰੀਆਂ ਅਸੀਂ ਦੇ ਰਹੇ ਹਾਂ ਤੁਹਾਨੂੰ ਪੰਜਾਬ 'ਚ, ਤੇ ਤੁਹਾਡੇ ਬੱਚਿਆਂ ਨੂੰ ਤਰਫੋਂ ਨੂੰ ਪਰਵਾਹ ਹੀ ਨਹੀਂ ਹੈ। ਅਸੀਂ ਫਿਰ ਤੋਂ ਕਾਨੂੰਨ ਲੈ ਕੇ ਆਵਾਂਗੇ ਕਿ ਕੋਈ ਵੀ ਸਰਕਾਰੀ ਨੌਕਰੀ ਪੰਜਾਬ ਦੇ ਵਸਨੀਕ ਤੋਂ ਬਗੈਰ ਨਹੀਂ ਹੋਊਗੀ। ਜਿੰਨੀ ਇੰਡਸਟਰੀ ਪੰਜਾਬ 'ਚ ਹੈ, ਜੇ ਉਹਨਾਂ ਨੇ ਕੋਈ ਸਬਸਿਡੀ ਲੈਣੀ ਹੈ, ਉਹਨਾਂ ਨੂੰ 75% ਪੰਜਾਬ ਦੇ ਬੱਚੇ ਰੱਖਣੇ ਪੈਣੇ ਆ ਜਾਂ ਉਹਨਾਂ ਨੂੰ ਕੋਈ ਸਹੂਲਤ ਚਾਹੀਦੀ ਹੋਵੇ।
ਇੱਕ ਆਪਣੇ ਨੌਜਵਾਨਾਂ ਨੂੰ, ਬੱਚੇ ਤੇ ਬੱਚਿਆਂ ਨੂੰ, ਮੈਂ ਭਾਵੇਂ ਐਸਸੀ ਵੀ ਦਾ, ਭਾਵੇਂ ਗਰੀਬ ਬੀਸੀ ਹੈ ਪਰਿਵਾਰ ਨਾਲ ਸੰਬੰਧ ਕਰਦਾ ਹੈ, ਭਾਵੇਂ ਕੋਈ ਜਨਰਲ ਸੰਬੰਧ ਕਰਦਾ, ਜਿਹਦੇ ਬੱਚੇ ਬੱਚੀਆਂ ਹੈ, ਅਸੀਂ ਆਪਣਾ ਕੰਮ ਕਰਨ ਵਾਸਤੇ ਆਪਾਂ ਐਵੇਂ ਕੈਨੇਡਾ ਅਮਰੀਕਾ ਭੱਜਦੇ ਹਾਂ ਤੇ ਉੱਥੇ ਆਪਣੇ ਕੋਲੋਂ ਪੈਸਾ ਲਾ ਕੇ ਉੱਥੇ ਜਾ ਕੇ ਤੁਸੀਂ ਧੱਕੇ ਖਾਂਦੇ ਹੋ। 10 ਲੱਖ ਰੁਪਇਆ ਪੰਜਾਬ ਸਰਕਾਰ ਵਾਸਤੇ, ਹਰ ਉਹ ਨੌਜਵਾਨ ਆਪਣਾ ਕੰਮ ਕਰਨਾ ਚਾਹੇ, 10 ਲੱਖ ਰੁਪਇਆ ਉਹਨੂੰ ਬਣਾ ਦੇਵਾਂਗੇ। ਉਹ 10 ਲੱਖ ਦਾ ਲੋਨ ਹੋਊਗਾ ਜਿਹੜਾ 10 ਸਾਲਾਂ 'ਚ ਪੂਰਾ ਦੇਣਾ ਪੈਣਾ ਵਾਪਸ। ਪਹਿਲੇ 3 ਸਾਲ ਕੋਈ ਨਹੀਂ ਦੇਣਾ ਪੈਣਾ, 7 ਸਾਲਾਂ 'ਚ ਕਿਸ਼ਤਾਂ 'ਚ, ਪਰ ਉਹਦਾ ਸਾਰਾ ਵਿਆਜ ਪੰਜਾਬ ਸਰਕਾਰ ਭਰੂਗੀ, ਤੁਹਾਨੂੰ ਭਰਨ ਦੀ ਲੋੜ ਨਹੀਂ। ਮੈਂ ਚਾਹਣਾ ਕਿ ਆਪਣੇ ਨੌਜਵਾਨ ਛੋਟੇ-ਮੋਟੇ ਕੰਮ ਆਪ ਕਰਨ, ਆਪਣੀ ਦੁਕਾਨ ਖੋਲ ਲੈਣ। ਕੋਈ ਕਿਸੇ ਨੇ ਡੇਅਰੀ ਦਾ ਕੰਮ ਕਰਨਾ, ਕਿਸੇ ਨੇ ਬੱਕਰੀਆਂ ਦਾ ਕੰਮ ਕਰਨਾ, ਕਿਸੇ ਨੇ ਛੋਟੇ ਹੋਰ ਕੰਮ ਕਰਨੇ ਆ, ਵਿਚਾਰਿਆਂ ਕੋਲੇ ਸਾਧਨ ਹੈ ਨਹੀਂ। ਬਹੁਤ ਬੱਚੇ ਆਪਣੇ ਪੜ੍ਹ ਨਹੀਂ ਸਕਦੇ। ਮੈਂ ਤੁਹਾਨੂੰ ਗਰੰਟੀ ਅਗਲੇ 5 ਸਾਲਾਂ 'ਚ ਬਣਾ ਕੇ ਦਿਖਾਊਂਗਾ। ਅੱਜ ਤੱਕ ਕੋਈ ਗਰੀਬ ਪਰਿਵਾਰ ਦਾ ਬੰਦਾ ਡਾਕਟਰ ਨਹੀਂ ਬਣਿਆ। ਪਹਿਲੀ ਤਾਂ ਅਸੀਂ ਜਿਹੜੇ ਮਾਨ ਸਾਹਿਬ ਕਹਿੰਦੇ ਨਾ 16 ਮੈਡੀਕਲ ਹਸਪਤਾਲ ਬਣਾ ਕੇ ਮੈਂ ਦਿਖਾਊਂਗਾ, ਇਹਨਾਂ ਨੇ ਕੁਝ ਨਹੀਂ ਕਰਨਾ। ਪਰ ਉਹ 16 ਜਿੰਨੇ ਵੀ ਜ਼ਿਲ੍ਹੇ ਹੈ, ਹਰ ਜ਼ਿਲ੍ਹੇ ਵਿੱਚ ਜਿਵੇਂ ਮੋਗੇ ਤੁਹਾਡਾ ਮੈਡੀਕਲ ਕਾਲਜ ਹੋਊਗਾ, ਅੱਧੀਆਂ ਸੀਟਾਂ ਉਹਦੇ ਵਿੱਚ ਸਰਕਾਰ ਦੀਆਂ ਹੋਣਗੀਆਂ, ਜਿੱਥੇ ਗਰੀਬ ਬੱਚਿਆਂ ਦੇ ਬੱਚੇ, ਭਾਵੇਂ ਐਸਸੀ ਪਰਿਵਾਰ, ਜਨਰਲ ਪਰਿਵਾਰ, ਬੀਸੀ ਪਰਿਵਾਰ ਗਰੀਬ ਹੋਣ, ਉਹਨਾਂ ਦੇ ਬੱਚਿਆਂ ਨੂੰ ਮੁਫਤ ਪੜ੍ਹਾਵਾਂਗੇ ਤੇ ਉਹਦੇ ਬਾਅਦ 5 ਸਾਲ ਉਹ ਸਰਕਾਰ ਵਿੱਚ ਨੌਕਰੀ ਵੀ ਕਰਨਗੇ। ਉਹਦੇ ਬਾਅਦ ਜਿੱਥੇ ਮਰਜ਼ੀ ਜਾਣ, ਘੱਟ ਤੋਂ ਘੱਟ ਇੱਕ ਬੰਦੇ ਬੱਚੇ ਨੂੰ ਮੌਕਾ ਤਾਂ ਮਿਲੀ ਦਈਏ। ਉਵੇਂ ਵੈਟਰਨਰੀ ਕਾਲਜ ਖੋਲ੍ਹਣ ਦੀ ਲੋੜ ਆ, ਉੱਥੇ ਵੀ ਆ ਕਰਾਂਗੇ, ਕਿਉਂਕਿ ਤਾਂ ਹੀ ਪੰਜਾਬ ਅੱਗੇ ਵਧੂਗਾ। ਇੱਕ ਅਸੀਂ ਸਕਿੱਲ ਯੂਨੀਵਰਸਿਟੀ, ਦੇਖੋ ਬਹੁਤ ਲੋੜ ਹੈ ਇਲੈਕਟ੍ਰੀਸ਼ੀਅਨ ਦੀ, ਪਰ ਕੋਈ ਸਿਖਾਉਂਦਾ ਨਹੀਂ। ਬਹੁਤ ਲੋੜ ਹੈ ਕਾਰਾਂ ਦੇ ਮਕੈਨਿਕਾਂ ਦੀ, ਪਰ ਕੋਈ ਸਿਖਾਉਂਦਾ ਨਹੀਂ। ਬਹੁਤ ਲੋੜ ਹੈ ਆਪਣੇ ਜਿਹੜੇ ਮੇਸਨਰੀ ਦੀ, ਕੋਈ ਸਿਖਾਉਂਦਾ ਨਹੀਂ। ਬਹੁਤ ਲੋੜ ਹੈ ਬੱਚਿਆਂ ਨੂੰ ਆਪਣੇ ਬਿਊਟੀ ਪਾਰਲਰ ਦੀ ਜਾਂ ਕੋਈ ਹੋਰ ਕੋਈ ਆਪਣੇ ਕੱਪੜੇ ਸਿਉਣ ਦੀ ਟ੍ਰੇਨਿੰਗ, ਕੋਈ ਸਿਖਾਉਂਦਾ ਨਹੀਂ। ਅਸੀਂ ਇੱਕ ਯੂਨੀਵਰਸਿਟੀ 50,000 ਬੱਚਿਆਂ ਦੀ ਬਣਾਈ ਜਾਊਗੀ, ਜਿੱਥੇ ਕੰਪਨੀਆਂ ਆਪਣਾ ਸੈਂਟਰ ਖੋਲਣਗੀਆਂ। ਜੇ ਮਹਿੰਦਰਾ